ਸਾਰੇ ਤੇ ਨਹੀਂ, ਪਰ ਜਿਹੜੇ ਵੀ ਬਿਜਲੀ ਮੁਲਾਜ਼ਮ ਪੰਜ ਸੌ ਹਜ਼ਾਰ ਰੁਪਈਆ ਲੈ ਕੇ ਕੁੰਡੀਆਂ ਲਵਾਉਂਦੇ ਲੋਕਾਂ ਨੂੰ, ਲੱਖ ਲੱਖ ਲਾਹਨਤ ਤੁਹਾਡੇ। ਉਹ ਤੁਹਾਡੀਆਂ ਤਨਖਾਹਾਂ ਘੱਟ ਨਹੀਂ ਆ ਜਾਂ ਤੁਹਾਡੇ ਸਿਰ 'ਤੇ ਮੌਤ ਨਹੀਂ ਕੋਈ ਫਿਰਦੀ ਜਿਹਦੇ ਤੁਸੀਂ ਬਹੁਤ ਜ਼ਿਆਦਾ ਔਖਾ ਕੰਮ ਕਰਦੇ ਜੇ। ਉਹ ਤੁਸੀਂ ਕਿਉਂ ਤੁਹਾਡਾ ਜ਼ਮੀਰ ਵਿਕਿਆ? ਜਿਹੜੇ ਤੁਸੀਂ ਰੱਬ ਨੂੰ, ਕਿਸੇ ਗੁਰੂ ਨੂੰ ਮੰਨਦੇ, ਲੱਖ ਲਾਹਨਤ ਉਸ ਰੱਬ ਦੇ ਵੀ। ਉਹ ਲਾਹਨਤੀਓ, ਪੰਜ ਸੌ ਹਜ਼ਾਰ ਬਦਲੇ ਤੁਸੀਂ ਕੁੰਡੀ ਲਵਾਉਂਦੇ ਲੋਕਾਂ ਦੀ। ਲੋਕ ਇੰਨੀ ਬਿਜਲੀ ਵੇਸਟ ਕਰਦੇ, ਦੋ ਦੋ ਘੰਟੇ ਮੋਟਰਾਂ ਫਾਲਤੂ ਚੱਲਦੀਆਂ ਪਾਣੀ ਦੀਆਂ, ਕਿੰਨਾ ਪਾਣੀ ਵੇਸਟ ਹੁੰਦਾ। ਉਹ ਥੋ ਕਿਹੜੇ ਯੁੱਗ ਤੁਹਾਡਾ ਭਲਾ ਹੋਊਗਾ ਓਏ? ਉਹ ਮੂਰਖੋ, ਤੁਹਾਡੀ ਤਨਖਾਹ ਚੰਗੀ ਹੈ, ਲੋਕ ਮੁਸ਼ਕਲ ਨਾਲ ਗੁਜ਼ਾਰਾ ਕਰ ਰਿਹਾ। ਸ਼ਰਮ ਕਰੋ, ਇਮਾਨਦਾਰੀ ਨਾਲ ਕੰਮ ਘੱਟ ਕਰ ਲਓ, ਪਰ ਰਿਸ਼ਵਤ ਨਾ ਲਓ, ਨੁਕਸਾਨ ਨਾ ਕਰੋ ਕੁਦਰਤ ਦਾ।